ਦੀਦੀ।
ਹਾਂ Shammi.
ਕੀ ਕਰਦੇ ਪਏ?
ਬਸ ਉਹ ਨਾ ਸਵੇਰ ਦੀ ਅੰਦਰ ਆਈ ਸੀ, ਕਿਚਨ 'ਚ ਹੀ ਲੱਗੀ ਸੀ ਤੇ ਬਿਸਤਰਾ ਅਜੇ ਤੱਕ ਉਦਾਂ ਹੀ, ਮੈਂ ਉਹ ਡਈ ਸੀ ਸਹੀ ਕਰਨ।
ਭਾਂਡੇ ਪਏ ਸੀ ਦੋ ਕੁ, ਮੈਂ ਮਾਂਜ ਆਈ ਹਾਂ ਹੁਣ।
ਅੱਛਾ, ਚੱਲ ਵਧੀਆ ਕੀਤਾ।
ਦੀਦੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ, ਕੀ ਗੱਲ ਕਰਨੀ?
ਮੇਰੀ ਗੱਲ ਸੁਣੋ, ਕੱਲ ਤੁਹਾਡੇ ਮੰਮੀ ਤੁਹਾਨੂੰ ਪੈਸੇ ਦੇਣ ਡਏ ਸੀ, ਤੁਸੀਂ ਮੰਮੀ ਕੋਲ ਪੈਸੇ ਲਏ ਆ?
ਹਾਂ Shammi, ਉਹ ਉਦਾਂ ਹੀ ਉਹਨਾਂ ਨੇ ਦਿੱਤੇ ਸੀ ਥੋੜੇ ਜਿਹੇ।
ਅੱਛਾ, ਪਿਆਰ ਦਿੱਤਾ ਸੀ?
ਨਹੀਂ ਨਹੀਂ, ਪਿਆਰ ਨਹੀਂ ਦਿੱਤਾ।
ਮੈਂ ਨਾ ਜਦੋਂ ਬਾਹਰ ਬੈਠੀ ਸੀ ਨਾ ਤੇ ਤੁਹਾਡੀ ਭਾਬੀ ਨਾਲ ਗੱਲਾਂ ਕਰਨ ਡਈ ਸੀ ਤੇ ਮੇਰਾ ਧਿਆਨ ਦੀਦੀ ਤੁਹਾਡੇ ਵੱਲ ਹੀ ਤੇ ਉਧਰ ਸ਼ੀਸ਼ਾ ਲੱਗਾ ਸੀ ਤੇ ਮੈਨੂੰ ਸਾਰਾ ਦਿਖਣ ਡਿਆ ਸੀ। ਮੰਮੀ ਜੀ ਤੁਹਾਨੂੰ ਪੈਸੇ ਦੇਣ ਡਏ ਸੀ, ਉਦਾਂ ਹੀ ਪਿਆਰ ਪਿਉਰ ਦਿੱਤਾ ਹੋਣਾ ਉਹਨਾਂ ਨੇ ਫਿਰ। ਚੱਲ ਮਾਵਾਂ ਦਿੰਦੀਆਂ ਹੀ ਆ।
ਨਹੀਂ ਨਹੀਂ Shammi, ਪਿਆਰ ਉਹਨਾਂ ਨੇ ਕੀ ਦੇਣਾ ਵਾ? ਪਿਆਰ 500 1000 ਹੁੰਦਾ ਵਾ, ਇੰਨੇ ਥੋੜੀ ਹੁੰਦੇ ਆ। ਮੈਂ ਮਤਲਬ ਕਿ ਉਹਨਾਂ ਨੂੰ ਨਾ, ਤੈਨੂੰ ਪਤਾ ਜੋ ਮੈਂ ਇੱਥੇ ਵਿਆਹੀ ਆਈ ਸੀ ਤੇ ਮੈਨੂੰ ਇੱਥੇ ਖਰਚਾ ਨਹੀਂ ਸੀ ਮਿਲਦਾ।
ਮੈਂ ਇਹੋ ਹੀ ਪੁੱਛਣਾ ਚਾਹੁੰਦੀ ਹਾਂ ਦੀਦੀ, ਉਹ ਵਾਹਵਾ ਥੱਦੀ ਸੀ ਪੈਸਿਆਂ ਦੀ ਤੇ ਇਹ ਕੀ ਚੱਕਰ ਆ? ਮੈਂ ਇਹੋ ਹੀ ਤੁਹਾਡੇ ਕੋਲ ਪੁੱਛਣ ਲੱਗੀ ਆ ਕਿ ਤੁਹਾਡੀ ਮੰਮੀ ਨੇ ਤੁਹਾਨੂੰ ਕਾਹਦੇ ਪੈਸੇ ਦਿੱਤੇ ਆ? ਵੀ ਕਿਤੇ ਰਾਜੂ ਭਾਜੀ ਨੇ ਤੇ ਨਹੀਂ ਤੁਹਾਡੇ ਕੋਲ ਫੇਰ ਕੁਝ ਮੰਗਿਆ ਤੇ ਤੁਸੀਂ ਉਹ ਪੈਸੇ ਮੰਮੀ ਨੂੰ ਕਹੇ ਹੋਣ, ਮੈਂ ਇਹ ਪੁੱਛਣਾ ਚਾਹੁੰਦੀ ਆ।
ਨਹੀਂ ਨਹੀਂ, ਉਹਨਾਂ ਨੇ ਕੀ ਮੰਗਣੇ ਆ? ਮਤਲਬ ਕਿ ਮੇਰੇ ਕੋ ਨਾ, ਤੈਨੂੰ ਪਤਾ ਜਨਾਨੀ ਨੂੰ ਕਿੰਨੇ ਖਰਚਿਆਂ ਦੀ ਲੋੜ ਹੁੰਦੀ ਆ। ਸੋ ਕੋਈ ਚੀਜ਼ ਲੈਣੀ ਕਿਸੇ ਵੇਲੇ, ਜ਼ਰੂਰੀ ਨਹੀਂ ਹੁੰਦਾ ਹਰ ਚੀਜ਼ ਘਰ ਵਾਲੇ ਨੂੰ ਹੀ ਕਹਿਣੀ ਹੁੰਦੀ ਆ। ਕੋਈ ਚੀਜ਼ ਐਸੀ ਵੀ ਹੁੰਦੀ ਆ ਕਿ ਨਹੀਂ ਦੱਸਣੀ ਹੁੰਦੀ, ਕਿ ਰਿਸ਼ਤੇਦਾਰ ਨੂੰ ਵੀ ਮਿਲਣਾ, ਆਪਣੇ ਭੈਣ ਭਰਾਵਾਂ ਨਾਲ ਵੀ, ਹੁਣ ਇੱਥੇ ਆਏ ਆ, ਸੌ ਚੀਜ਼ ਲਿਆਉਣੀ ਕਰਨੀ, ਤੇ ਇਹ ਤੇ ਮੈਨੂੰ ਕੁਝ ਦਿੰਦੇ ਨਹੀਂ ਹੁੰਦੇ। ਤੇ ਫਿਰ ਮੈਂ ਮਤਲਬ ਕਿ ਮੰਮੀ ਨਾਲ ਇਦਾਂ ਗੱਲ ਕੀਤੀ ਤੇ ਮੰਮੀ ਫਿਰ ਮੈਨੂੰ ਹਰ ਮਹੀਨੇ 10,000 ਰੁਪਈਆ ਦਿੰਦੇ ਆ ਕਿ ਚੱਲ ਆਪਣਾ ਖਰਚਾ ਪਾਣੀ ਤੂੰ ਆਪ ਕਰਦੀ ਰਿਹਾ ਕਰ, ਨਾ ਮੰਗਿਆ ਕਰ ਇਹਨਾਂ ਕੋਲ।
ਹਾਏ ਮੇਰੇ ਰੱਬਾ, ਦੀਦੀ ਤੁਸੀਂ ਆਪਣੀ ਮਾਂ ਕੋ ਹਰ ਮਹੀਨੇ 10,000 ਰੁਪਈਆ ਲੈਂਦੇ ਜੇ, ਉਹ ਕਿਹੜੀ ਗੱਲੋਂ?
ਤੇ ਕੀ ਕਰਾਂ Shammi ਫਿਰ, ਕਿੱਥੋਂ ਆਪਣੀਆਂ ਲੋੜਾਂ ਪੂਰੀਆਂ ਕਰਾਂ? ਬਾਹਰ ਵੀ ਨਹੀਂ ਇਹਨਾਂ ਨੇ ਨਿਕਲਣ ਦੇਣਾ।
ਚੰਗਾ ਤੁਸੀਂ ਦੀਦੀ ਵਿਆਹ ਕਰਾਇਆ ਵਾ, ਵਿਆਹ ਕਰਾ ਕੇ ਕੋਈ ਫਾਇਦਾ ਹੈਗਾ ਤੁਹਾਨੂੰ? ਤੁਸੀਂ ਇਸ ਘਰ 'ਚ ਆਏ ਹੋ ਵਿਆਹ ਕਰਾ ਕੇ, ਹੁਣ ਇਹਨਾਂ ਦਾ ਫਰਜ਼ ਬਣਦਾ ਵਾ ਤੁਹਾਡੇ ਖਰਚੇ ਚੁੱਕਣ। ਇਹ ਥੋੜੀ ਕਿ ਕੰਮ ਅਸੀਂ ਇੱਥੇ ਕਰਦੇ ਆ, ਸਾਰਾ ਦਿਨ ਭਾਂਡੇ ਇਹਨਾਂ ਦੇ ਮਾਂਜਦੇ ਆ, ਰੋਟੀਆਂ ਇਹਨਾਂ ਦੀਆਂ ਬਣਾਉਂਦੇ ਆ, ਰਹਿੰਦੇ ਇਹਨਾਂ ਦੇ ਅੰਡਰ ਆ ਤੇ ਪੈਸੇ ਅਸੀਂ ਪੇਕਿਆਂ ਤੋਂ ਲਿਆ ਲਿਆ ਵਰਤੀਏ। ਕਿੰਨੀ ਮਾੜੀ ਗੱਲ ਆ। ਤੁਸੀਂ ਰਾਜੂ ਭਾਜੀ ਨੂੰ ਕਿਉਂ ਨਹੀਂ ਕਹਿੰਦੇ ਕਿ ਮੈਨੂੰ ਖਰਚਾ ਦਿਓ? ਜੇ ਇਹਨਾਂ ਨੇ ਨਹੀਂ ਤੁਹਾਨੂੰ ਖਰਚਾ ਦੇਣਾ ਤੇ ਕਿਹਨੇ ਦੇਣਾ ਵਾ, ਮੈਨੂੰ ਦੱਸੋ।
ਕੀ ਕਰਾਂ Shammi, ਮੈਂ ਬੜੀ ਵਾਰੀ ਆਖਿਆ ਵਾ, ਏਦਾਂ ਹੀ ਦੇ ਦਿੰਦੇ ਆ, ਕਦੀ 500 ਦੇਤਾ, ਕਦੀ 200 ਦੇਤਾ, ਉਹ ਵੀ 10 ਵਾਰੀ ਪੁੱਛਦੇ ਆ ਕਿੱਥੇ ਵਰਤਿਆ, ਕੀ ਕੀਤਾ। ਤੇ ਇਹ ਤੋਂ ਚੰਗਾ ਵਾ ਕਿ ਮੈਂ ਬੰਦ ਹੀ ਕਰ ਛੱਡੇ ਵੀ ਮੰਗੇ ਹੀ ਨਹੀਂ। ਫਿਰ ਮੈਂ ਮੰਮੀ ਜੀ ਨਾਲ ਹੀ ਗੱਲ ਕੀਤੀ ਤੇ ਉਹ ਫਿਰ ਮੈਨੂੰ ਹਰ ਮਹੀਨੇ 10,000 ਰੁਪਈਆ ਦੇ ਦਿੰਦੇ ਆ। ਉਹਦੇ ਨਾਲ ਚੱਲ ਮੇਰਾ ਔਖਾ ਸੌਖਾ ਨਿਕਲ ਜਾਂਦਾ ਵਾ। ਕੋਈ ਭੈਣ ਭਰਾ ਆਵੇ, ਕੁਛ ਵੀ ਆਵੇ, ਮੈਂ ਆਪੇ ਉਹਨਾਂ ਨਾਲ ਵਰਤਦੀ ਆ। ਇਹਨਾਂ ਨੂੰ ਨਹੀਂ ਮੈਂ ਕਹਿੰਦੀ ਕਿ ਕੁਛ ਲਿਆਓ ਜਾਂ ਉਹਨਾਂ ਨੂੰ ਕੋਈ ਪਿਆਰ ਦੇਣਾ ਵਾ, ਕੁਛ ਵੀ ਆ।
ਦੀਦੀ, ਤੁਹਾਡੇ ਮੰਮੀ ਦੀ ਪੈਨਸ਼ਨ ਆਉਂਦੀ ਹੈ ਕਿਸੇ ਚੀਜ਼ ਦੀ? ਜਿਵੇਂ ਤੁਹਾਡੇ ਪਾਪਾ ਦੀ ਕੋਈ ਜੌਬ ਸੀਗੀ? ਕਾਹਦੇ ਪੈਸੇ ਦਿੰਦੇ ਹੋ ਤੁਹਾਨੂੰ? ਮਤਲਬ ਉਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਨੇ, ਉਹ ਕਿੱਥੋਂ ਲੈਂਦੇ ਨੇ?
ਸ਼ੰਮੀ, ਜੋਬ ਕਿੱਥੇ ਉਹਨਾਂ ਦੀ? ਨਾ ਕੋਈ ਮੇਰੇ ਪਾਪਾ ਦੀ ਕੋਈ ਹੈਗੀ ਵੀ ਜੇ ਉਹਨਾਂ ਨੂੰ ਪੈਨਸ਼ਨ ਆਉਣ ਡਈ ਹੋਵੇ, ਏਦਾਂ ਦਾ ਕੁਛ ਨਹੀਂ ਆ। ਉਹ ਜੋ ਵੀ ਭਾਬੀ ਜਾਂ ਵੀਰ ਜੀ ਉਹਨਾਂ ਨੂੰ ਕੋਈ ਵੀ ਪੈਸਾ ਦਿੰਦੇ ਆ ਨਾ, ਉਹ ਮੇਰੇ ਜੋਗੇ ਰੱਖ ਛੱਡਦੇ ਆ, ਆਪਣਾ ਨਹੀਂ ਵਰਤਦੇ ਬਹੁਤਾ। ਤੇ ਉਹ ਵਿੱਚੋਂ ਵੀ ਮੈਂ ਮਹੀਨੇ ਬਾਅਦ ਕੁੜੀ ਨੂੰ ਵੀ ਦੇਣੇ ਆ ਤਾਂ।
ਦੀਦੀ, ਇੱਕ ਬਜ਼ੁਰਗ ਬੰਦੇ ਦੀਆਂ ਸੌ ਲੋੜਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਪੈਸਿਆਂ ਦੀ ਲੋੜ ਹੈ ਦੀਦੀ। ਸੌ ਉਹਨਾਂ ਦੀ ਦਵਾਈ ਆਉਂਦੀ ਹੋਊਗੀ, ਕੋਈ ਕੱਪੜਾ ਬਣਾਉਣਾ ਹੋਊਗਾ ਉਹਨਾਂ ਨੇ, ਕੋਈ ਰਿਸ਼ਤੇਦਾਰ ਨਾਲ ਵਰਤਣਾ ਹੋਊਗਾ, ਉਹਨਾਂ ਨੂੰ ਵੀ ਤੇ ਲੋੜ ਆ ਪੈਸਿਆਂ ਦੀ। ਜਿਹੜਾ 100-200 ਭਰਾ ਭਾਬੀ ਦਿੰਦੇ ਨੇ, ਉਹ ਵੀ ਉਹ ਜੋੜ ਜੋੜ ਕੇ ਤੇ ਇੱਥੇ ਤੁਹਾਨੂੰ ਦੇਈ ਜਾਂਦੇ ਨੇ। ਕਿੰਨੀ ਮਾੜੀ ਗੱਲ ਆ ਦੀਦੀ, ਤੁਸੀਂ ਕਿਉਂ ਲੈਂਦੇ ਜੇ ਆਪਣੀ ਮੰਮੀ ਕੋਲ ਪੈਸੇ?
ਮੈਂ ਤੇ ਸ਼ੰਮੀ ਕਹਿੰਨੀ ਸੀ ਕਿ ਚੱਲ ਕੋਈ ਨਹੀਂ, 5-7 ਹਜ਼ਾਰ ਹੀ ਮੈਨੂੰ ਦੇ ਦਿਓ, ਬਾਕੀ ਤੁਸੀਂ ਆਪਣਾ ਖਰਚਾ ਕਰ ਲਓ। ਪਰ ਤੈਨੂੰ ਪਤਾ ਮਾਵਾਂ ਦੇ ਦਿਲ ਫਿਰ, ਉਹ ਆਂਹਦੇ ਨਹੀਂ, 10,000 ਕਿਤੇ ਜ਼ਿਆਦਾ ਵਾ, ਇੰਨਾ ਅਕਸਰ ਤੂੰ ਚਲਾਉਣਾ ਵਾ ਜਾਂ ਕਿੱਦਾਂ ਵਾ, ਤੇ ਤਾਂ ਕਰਕੇ ਫਿਰ ਉਹ ਮੈਨੂੰ ਫੜਾ ਜਾਂਦੇ ਸੀ ਵਧੋ ਵਧੀ। ਹੁਣ ਮੈਂ ਐਰਕੀ ਨਹੀਂ ਆ ਪਾਏ ਤੇ ਮੈਂ ਕਿਹਾ ਹੀ ਨਹੀਂ ਸੀ ਕਿ ਚੱਲ ਮੇਰਾ ਲੈ ਕੇ ਨਹੀਂ ਆਏ ਤੁਸੀਂ ਜਾਂ ਕਿੱਦਾਂ ਵਾ, ਤੇ ਨਹੀਂ ਆਏ ਤੇ ਜੇ ਮੈਂ ਉੱਥੇ ਗਈ ਆ ਤੇ ਉੱਥੇ ਉਹਨਾਂ ਨੇ ਮੈਨੂੰ ਫੜਾਤੇ ਵੀ ਲੈ ਜਾ।
ਕਿੰਨੀ ਮਾੜੀ ਗੱਲ ਹੈ ਦੀਦੀ, ਤੁਸੀਂ ਉਹਨਾਂ ਕੋਲ ਪੈਸੇ ਲੈ ਲੈ ਕੇ ਇੱਥੇ ਗੁਜ਼ਾਰਾ ਕਰਦੇ ਪਏ ਹੋ। ਕੀ ਇੱਥੇ ਨਹੀਂ ਹੈਗਾ ਤੁਹਾਡੇ ਵਾਸਤੇ ਕੁਝ ਵੀ? ਕੀ ਇਹਨਾਂ ਦੇ ਫਰਜ਼ ਨਹੀਂ ਬਣਦੇ ਕਿ ਇਹ ਤੁਹਾਨੂੰ ਵਿਆਹ ਕੇ ਲਿਆਏ ਆ ਤੇ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰਨ? ਇਹਨਾਂ ਨੂੰ ਨਹੀਂ ਪਤਾ ਕਿ ਤੁਸੀਂ ਕੋਈ ਲੀੜਾ ਕੱਪੜਾ ਲੈਣਾ ਵਾ, ਤੁਹਾਨੂੰ ਕਿਸੇ ਪੈਸੇ ਦੀ ਲੋੜ ਆ? ਆਹ ਕਿੱਦਾਂ ਦੀਆਂ ਗੱਲਾਂ ਵਾ? ਤੁਸੀਂ ਕਿਉਂ ਨਹੀਂ ਰਾਜੂ ਭਾਜੀ ਨੂੰ ਬਿਠਾਉਂਦੇ ਤੇ ਉਹਨਾਂ ਨੂੰ ਕਹਿੰਦੇ ਹੱਕ ਨਾਲ ਕਿ ਮੈਨੂੰ ਵੀ ਮੇਰਾ ਖਰਚਾ ਚਾਹੀਦਾ ਵਾ?
ਸ਼ੰਮੀ, ਬੜੀ ਵਾਰੀ ਇਹਨਾਂ ਨਾਲ ਮੈਂ ਗੱਲ ਕੀਤੀ ਆ, ਸਾਰਿਆਂ ਨੂੰ ਬਿਠਾਇਆ ਵੀ ਆ। ਮੰਮੀ ਵੀ ਕਹਿ ਦਿੰਦੇ ਆ ਕਿ ਲੈ ਰੋਟੀ ਪਾਣੀ ਮਿਲਣ ਹੀ ਡਈ ਆ ਨਾ, ਹੋਰ ਕੀ ਖਰਚੇ ਚਾਹੀਦੇ ਹੁੰਦੇ ਆ?
ਅੱਛਾ।
ਰੋਟੀ ਖਾਣ ਡਈ ਆ ਨਾ।
ਆਪ ਤੇ ਮੰਮੀ ਹੁਣ 2,500-2,500 ਹਜ਼ਾਰ ਦਾ ਸੂਟ ਪਾਉਂਦੇ ਆ ਐਸ ਉਮਰੇ ਵੀ, ਤੇ ਕੀ ਗੱਲ ਨੌਵਾਂ ਨੂੰ ਨਹੀਂ ਲੋੜ ਹੈਗੀ ਕਿ ਉਹਨਾਂ ਦਾ ਵੀ ਕੋਈ ਖਰਚਾ ਵਾ? ਮਿਲਣ ਡਈ ਆ ਰੋਟੀ, ਬਸ ਇੱਕ ਰੋਟੀ ਖਾ ਕੇ ਗੁਜ਼ਾਰਾ ਹੋ ਜਾਂਦਾ ਨੌਵਾਂ ਦਾ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ ਉਹਨਾਂ ਨੂੰ।
ਹੋਰ ਮੈਂ ਕੀ ਕਵਾਂ ਫਿਰ ਇਹਨਾਂ ਨੂੰ? ਮੈਂ ਫਿਰ ਬਹੁਤਾ ਬੋਲਦੀ ਨਹੀਂ ਆ। ਆਂਦੇ ਤੂੰ ਜਾਣਾ ਕਿਤੇ? ਪੇਕੇ ਜਾਣਾ ਹੁੰਦਾ ਵਾ, ਪੇਕੇ ਤੇ ਜੋ ਮਰਜ਼ੀ ਬੰਦਾ ਪਾ ਜਾਂਦਾ ਵਾ, ਹੋਰ ਕਿਤੇ ਤੂੰ ਜਾਣਾ ਨਹੀਂ ਆ। ਪਤਾ ਵਾ ਕਿ ਹੋਰ ਕਿਤੇ ਅਸੀਂ ਕਿਤੇ ਲੈ ਕੇ ਨਹੀਂ ਜਾਣਾ, ਤੈਨੇ ਕਰਨੇ ਕੀ ਆ ਸੂਟ ਜਾਂ ਕੋਈ ਕੱਪੜੇ ਜਾਂ ਕੋਈ ਹੋਰ ਚੀਜ਼।
ਦੀਦੀ, ਮੇਰੀ ਗੱਲ ਸੁਣੋ, ਤੁਸੀਂ ਬਹੁਤ ਦੁੱਖ ਸਹਿਣ ਕੀਤੇ ਆ, ਹੁਣ ਬਸ ਕਰੋ ਤੇ ਆਪਣੀ ਮਾਂ ਨੂੰ ਦੁਖੀ ਨਾ ਕਰੋ। ਤੁਹਾਡੀ ਭਾਬੀ ਨੂੰ ਪਤਾ ਵਾ ਕਿ ਤੁਹਾਡੀ ਮਾਂ ਹਰ ਮਹੀਨੇ ਤੁਹਾਨੂੰ ਖਰਚਾ ਭੇਜਦੀ ਹੈ ਇੱਥੇ?
ਪਤਾ ਨਹੀਂ ਸ਼ੰਮੀ, ਮੈਨੂੰ ਤੇ ਲੱਗਦਾ ਕਿ ਨਹੀਂ ਪਤਾ। ਹੁਣ ਅੱਗੋਂ ਅੱਗੋਂ ਨਾ ਵਿੱਚੋਂ ਮਾਵਾਂ ਦੋਵਾਂ ਨੌਂ ਸੱਸ ਦੀ ਕੋਈ ਗੱਲ ਹੋਈ ਹੋਵੇ ਤੇ ਉਹ ਮੈਨੂੰ ਪਤਾ ਨਹੀਂ।
ਨਹੀਂ ਦੀਦੀ, ਕਦੇ ਵੀ ਤੁਹਾਡੀ ਭਾਬੀ ਨੂੰ ਨਹੀਂ ਪਤਾ ਹੋਣਾ, ਉਹ ਬਹੁਤ ਐਕਟਿਵ ਨੇ, ਉਹਨਾਂ ਨੇ ਨਹੀਂ ਖਰਚਾ ਭੇਜਣ ਦੇਣਾ ਇੱਥੇ ਹਰ ਮਹੀਨੇ। ਕਿਉਂਕਿ ਤੁਸੀਂ ਵੇਖੋ ਨਾ, ਜਿੰਨਾ ਇੱਥੇ ਦੇਈ ਜਾਓਗੇ, ਓਨਾ ਇਹਨਾਂ ਦਾ ਲਾਲਚ ਵੱਧਦਾ ਜਾਊਗਾ। ਤੁਸੀਂ ਆਪਣੇ ਹੱਕ ਲਈ ਲੜਨਾ ਸਿੱਖੋ ਦੀਦੀ। ਤੁਸੀਂ ਰਾਜੂ ਭਾਜੀ ਨੂੰ ਬਿਠਾ ਕੇ ਇੰਨੀ ਗੱਲ ਕਹਿ ਦਿਓ ਕਿ ਅਗਲੇ ਮਹੀਨੇ ਤੋਂ ਮੇਰੀ ਮਾਂ ਨੇ ਕੋਈ ਪੈਸਾ ਨਹੀਂ ਦੇਣਾ, ਜੋ ਵੀ ਖਰਚਾ ਮੈਨੂੰ ਚਾਹੀਦਾ ਵਾ ਇੱਥੋਂ ਘਰੋਂ ਦਓਗੇ ਤੁਸੀਂ, ਤੇ ਨਹੀਂ ਤੇ ਮੈਂ ਘਰ ਦਾ ਕੋਈ ਕੰਮ ਨਹੀਂ ਕਰਨਾ, ਮੇਰੀ ਵੀ ਹੜਤਾਲ ਹੈ। ਸੁਣ ਲਓ ਮੇਰੀ ਗੱਲ।
ਇਹ ਥੋੜੀ ਗੱਲ ਆ ਕਿ ਹਾਂ ਘਰ ਅਸੀਂ ਇਹਨਾਂ ਦੇ ਚਲਾਈਏ, ਕੰਮ ਇਹਨਾਂ ਦੇ ਕਰੀਏ ਸਾਰਾ ਦਿਨ ਤੇ ਖਰਚੇ ਅਸੀਂ ਮਾਂ ਪਿਓ ਕੋਲ ਲਈਏ ਜਾ ਕੇ। ਸਾਡੇ ਮਾਂ ਪਿਓ ਨੇ ਸਾਨੂੰ ਪਾਲਿਆ ਵਾ, ਸਾਡਾ ਵਿਆਹ ਕੀਤਾ ਵਾ, ਸਾਨੂੰ ਪੜ੍ਹਾਇਆ ਲਿਖਾਇਆ ਵਾ, ਸਾਨੂੰ ਕਿੰਨਾ ਕੁ ਦੇਈ ਜਾਣਗੇ? ਵੇਖੋ ਨਾ, ਜੇ ਵਿਆਹ ਕਰਾ ਕੇ ਵੀ ਅਸੀਂ ਮਾਂ ਪਿਓ ਤੇ ਬੋਝ ਰਹੀਆਂ ਕੁੜੀਆਂ, ਤੇ ਫਿਰ ਫਾਇਦਾ ਹੀ ਕੀ ਆ ਉਹਨਾਂ ਨੂੰ ਵਿਆਹੁਣ ਦਾ?
ਮੈਂ ਤੇ ਸ਼ਮੀ ਆਪ ਇਹ ਗੱਲਾਂ ਬੜੀਆਂ ਸੋਚਦੀ ਸੀ, ਪਰ ਮੈਂ ਕਰ ਵੀ ਕੀ ਸਕਦੀ ਸੀ?
ਕਿੱਦਾਂ ਤੁਹਾਡੀ ਮਾਂ ਵਿਚਾਰੀ 100-100, 200-200 ਇਕੱਠਾ ਕਰਕੇ ਤੇ ਸਾਰਾ ਤੁਹਾਨੂੰ ਦੇ ਜਾਂਦੀ ਆ।
ਉਹ ਤੇ ਇੱਥੋਂ ਤੱਕ ਕਿ ਕੱਪੜੇ ਵੀ ਉੱਥੇ ਦੁਕਾਨਾਂ ਤੋਂ ਲੈ ਲੈਂਦੇ ਹੁੰਦੇ ਆ ਤੇ ਮੈਨੂੰ ਹਰ 6 ਮਹੀਨੇ ਬਾਅਦ ਜੋ ਵੀ ਸਿਆਲ ਦਾ ਜਾਂ ਗਰਮੀਆਂ ਦਾ ਕੱਪੜਾ ਮੁੜ ਕੇ ਉੱਥੇ 100-100, 200-200 ਕਰਕੇ ਤੇ ਦਿੰਦੇ ਰਹਿੰਦੇ ਆ ਕਿ ਚੱਲ ਮੇਰੀ ਧੀ ਨੂੰ ਨਾ ਕੋਈ ਤੰਗੀ ਆਵੇ।
ਨਾਲ ਦੀਦੀ, ਅੱਜ ਤੇ ਤੁਹਾਡੀ ਮਾਂ ਜੀਂਦੀ ਆ, ਉਹ ਕਿੰਨਾ ਚਿਰ ਬੈਠੀ ਰਹੂਗੀ ਤੁਹਾਨੂੰ ਦੇਣ ਵਾਸਤੇ? ਇੱਕ ਗੱਲ ਸੁੱਟ ਨਾ ਪਾਇਓ, ਇਹਨੂੰ ਜਰਾ ਧਿਆਨ ਨਾਲ ਸੋਚਿਓ। ਕੱਲ ਨੂੰ ਤੁਹਾਡੀ ਮਾਂ ਨਹੀਂ ਹੋਊਗੀ, ਕੀ ਤੁਹਾਡੀ ਭਰਜਾਈ ਤੁਹਾਨੂੰ ਹਰ ਮਹੀਨੇ ਖਰਚਾ ਭੇਜ ਸਕੂਗੀ ਇੱਥੇ? ਧਿਆਨ ਨਾਲ ਸੋਚਿਓ ਦੀਦੀ ਇਹ ਗੱਲ। ਉਹ ਇੱਕ ਮਹੀਨਾ ਵੀ ਤੁਹਾਨੂੰ ਖਰਚਾ ਨਹੀਂ ਭੇਜੂਗੀ, ਕਿਉਂਕਿ ਅੱਜ ਕੱਲ੍ਹ ਜਿੰਨੀ ਮਹਿੰਗਾਈ ਹੈ ਨਾ, ਘਰਾਂ ਦੀਆਂ ਆਪਣੀਆਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ ਤੇ ਕਿਸੇ ਨੂੰ ਕੌਣ ਦੇ ਦੂਗਾ? ਹੁਣ ਇਹਨਾਂ ਨੂੰ ਕਹਿ ਹਾਂ ਕਿ ਗੁਰਪ੍ਰੀਤ ਨੂੰ ਹਰ ਮਹੀਨੇ 10,000 ਰੁਪਈਆ ਭੇਜੋ, ਇਹ ਭੇਜ ਦੇਣਗੇ? ਆਪ ਤੇ ਹੁਣ ਸੋਨੂ ਭਾਜੀ ਨੇ ਪੰਗਾ ਪਾਇਆ ਵਾ ਤੇ ਇਹ ਉਛਲ ਉਛਲ ਪੈਣ ਡਏ ਆ ਵੀ ਉਹ ਕਾਹਦਾ ਹਿੱਸਾ ਮੰਗਦਾ ਵਾ, ਕਾਹਦੇ ਸਾਡੇ ਕੋਲ ਮੋਟਰਸਾਈਕਲ ਮੰਗਦਾ ਵਾ। ਤੇ ਆਪਣੀ ਵਾਰ, ਆਪਣੀ ਵਾਰ ਬੜਾ ਲਾਲਚ ਕਰਦੇ ਆ ਕਿ ਨੌਵਾਂ ਸਾਰਾ ਕੁਝ ਉੱਥੋਂ ਹੀ ਲਿਆਈ ਜਾਣ, ਸਾਡੀ ਨਾ ਹਿੰਗ ਲੱਗੇ ਨਾ ਫਟਕੜੀ ਲੱਗੇ। ਦੀਦੀ, ਤੁਸੀਂ ਬਹੁਤ ਗਲਤ ਕਰ ਰਹੇ ਹੋ, ਬਹੁਤ ਕੁਝ ਤੁਸੀਂ ਕਰ ਲਿਆ ਵਾ, ਹੁਣ ਸਮਝੋ ਇੰਨੀ ਗੱਲ। ਹਿੱਕ ਤਾਣ ਕੇ ਉਹਨਾਂ ਨੂੰ ਕਹਿ ਦਿਓ ਕਿ ਮੈਂ ਇੱਥੇ ਰਹਿਣਾ ਵਾ ਤੇ ਮੈਨੂੰ ਇਸ ਘਰ ਚੋਂ ਖਰਚਾ ਚਾਹੀਦਾ ਵਾ, ਉਹ ਵੀ ਤੁਸੀਂ ਦਓਗੇ, ਕਿਉਂਕਿ ਉਹ ਤੁਹਾਨੂੰ ਵਿਆਹ ਕੇ ਲਿਆਏ ਆ, ਤੁਸੀਂ ਉਹਨਾਂ ਦੀ ਜ਼ਿੰਮੇਵਾਰੀ ਹੋ ਦੀਦੀ। ਬਾਕੀ ਮੈਂ ਤੁਹਾਡੇ ਨਾਲ ਆ, ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਜਦੋਂ ਵੀ ਤੁਸੀਂ ਭਾਜੀ ਨਾਲ ਗੱਲ ਕਰੋਗੇ, ਮੈਨੂੰ ਇੱਕ ਵਾਰੀ ਮਾੜਾ ਜਿਹਾ ਉੱਧਰ ਦੱਸ ਦਿਓ ਤੇ ਮੈਂ ਆਸ-ਪਾਸ ਹੀ ਰਹੂੰਗੀ ਤੁਹਾਡੇ। ਜੇ ਜ਼ਿਆਦਾ ਤੁਹਾਡੇ ਤੇ ਹੱਥ ਚੁੱਕਣਗੇ ਜਾਂ ਤੁਹਾਡੇ ਤੇ ਗੁੱਸਾ ਕਰਨਗੇ ਤੇ ਮੈਂ ਉਸੇ ਵੇਲੇ ਅੰਦਰ ਆ ਜਾਵਾਂਗੀ, ਮੈਂ ਵੀ ਗੱਲ ਕਰਾਂਗੀ ਦੀਦੀ।
ਠੀਕ ਆ ਸ਼ੰਮੀ, ਮੈਂ ਵੈਸੇ ਵੀ ਅੱਜ ਤੋਂ ਬਾਅਦ ਨਾ ਮੰਮੀ ਤੋਂ ਕੋਈ ਪੈਸਾ ਨਹੀਂ ਲੈਣਾ। ਜੋ ਵੀ ਲਊਂਗੀ ਇੱਥੋਂ ਲਊਂਗੀ, ਦੇਣਗੇ ਠੀਕ ਆ, ਨਹੀਂ ਦੇਣਗੇ ਤਾਂ ਵੀ ਕੋਈ ਗੱਲ ਨਹੀਂ।
ਕਿਉਂ ਨਹੀਂ ਦੇਣਗੇ ਦੀਦੀ? ਜਦ ਤੁਸੀਂ ਆਪਣੇ ਹੱਕ ਵਾਸਤੇ ਮੰਗੋਗੇ ਨਾ, ਉਹਨਾਂ ਨੂੰ ਦੇਣਾ ਪਊਗਾ। ਉਹ ਦੇਣਗੇ ਨਹੀਂ ਖੁਸ਼ੀ ਨਾਲ, ਉਹ ਉਹਨਾਂ ਨੂੰ ਦੇਣਾ ਪੈਣਾ ਵਾ ਜਦੋਂ ਆਪਾਂ ਕਵਾਂਗੇ ਕਿ ਸਾਨੂੰ ਚਾਹੀਦਾ ਵਾ। ਇਹ ਥੋੜੀ ਗੱਲ ਆ ਕਿ ਹਾਂ ਤੁਸੀਂ ਆਪਣੀ ਮਾਂ ਨੂੰ ਤੰਗ ਕਰੀ ਜਾਣ ਡੇ ਜੇ। ਮੈਨੂੰ ਕੱਲ ਹੀ ਸ਼ੱਕ ਪੈ ਗਿਆ ਸੀ, ਮੈਂ ਕਿਹਾ ਜੇ ਉਹਨਾਂ ਨੇ ਪਿਆਰ ਦੇਣਾ ਹੁੰਦਾ, 500 ਰੁਪਇਆ ਮੈਨੂੰ ਦਿੱਤਾ, 500 ਰੁਪਇਆ ਉਹਨਾਂ ਨੇ ਤੁਹਾਨੂੰ ਪਿਆਰ ਦੇ ਦੇਣਾ ਸੀ ਮੇਰੇ ਸਾਹਮਣੇ ਹੀ। ਤੇ ਜਦੋਂ ਮੈਂ ਸ਼ੀਸ਼ੇ 'ਚ ਵੇਖਿਆ ਕਿ ਉਹ ਤੁਹਾਨੂੰ ਦੱਥੀ ਫੜਾਉਂਦੇ ਸੀ, ਤੇ ਮੈਨੂੰ ਬੜਾ ਫਿਰ ਹੋਰ ਤਰ੍ਹਾਂ ਲੱਗਾ ਕਿ ਯਾਰ ਇਹ ਕੀ ਚੱਕਰ ਆ, ਦੀਦੀ ਨੇ ਇੰਨੇ ਪੈਸੇ ਕਾਹਤੋਂ ਲੈ ਲਏ ਮਾਂ ਕੋਲ?
ਉਹ ਅੱਜ ਦੇ ਮੈਨੂੰ ਦੇਣ ਡਏ ਆ, ਉਹ ਤੇ ਜੋ ਮੈਂ ਵਿਆਹੀ ਆਈ ਆ ਉਦੋਂ ਦੇ ਹੀ ਵਿਚਾਰੇ ਦੇਣ ਡਏ ਆ।
ਹਾਂ, ਵਿਆਹ ਕਰਾ ਕੇ ਤੁਸੀਂ ਆ ਤੇ ਇੱਥੇ ਗਏ ਹੋ, ਪਰ ਉਹਨਾਂ ਤੇ ਤੇ ਖਰਚੇ ਦਾ ਉਹਨਾਂ ਦਾ ਓਨਾ ਹੀ ਬੋਝ ਆ। ਉਹਨਾਂ ਦਾ ਤੇ ਵੱਧ ਗਿਆ ਖਰਚਾ ਵਿਚਾਰਿਆਂ ਦਾ ਕਿ ਧੀ ਨੂੰ ਮਹੀਨੇ ਬਾਅਦ ਉੱਥੇ ਵੀ ਅਸੀਂ ਖਰਚਾ ਘੱਲਣਾ ਵਾ। ਇੱਥੇ ਤੇ ਬਸ ਤੁਸੀਂ ਭਾਂਡੇ ਮਾਂਜਦੇ ਹੋ, ਸਫਾਈਆਂ ਕਰਦੇ ਹੋ ਤੇ ਇਹਨਾਂ ਦਾ ਰਾਸ਼ਨ ਬਣਾਉਂਦੇ ਹੋ।
ਥੋੜਾ ਜਿਹਾ ਸੋਚੋ, ਹਰ ਕੁੜੀ ਇਦਾਂ ਕਰੂਗੀ ਤੇ ਮਾਂ ਪਿਓ ਵਿਚਾਰਾ ਕੀ ਕਰੂਗਾ? ਨਾਲੇ ਅਸੀਂ ਕਦੋਂ ਆਪਣੇ ਹੱਕ ਮੰਗਾਂਗੇ ਦੀਦੀ, ਕਦੋਂ ਮੰਗਾਂਗੇ? ਸਾਨੂੰ ਮੰਗਣੇ ਚਾਹੀਦੇ ਆ। ਹੁਣ ਇਹੋ ਸਾਡਾ ਪਰਿਵਾਰ ਆ, ਇੱਥੇ ਹੀ ਆਪਾਂ ਰਹਿਣਾ ਵਾ। ਫਿਰ ਅਸੀਂ ਆਪਣੀਆਂ ਲੋੜਾਂ ਇੱਥੋਂ ਕਿਉਂ ਨਹੀਂ ਪੂਰੀਆਂ ਕਰ ਸਕਦੇ? ਮੇਰੀ ਗੱਲ ਸਮਝਣ ਡਏ ਹੋ ਨਾ?
ਹਾਂ ਹਾਂ ਸ਼ੰਮੀ, ਸਮਝ ਗਈ ਮੈਂ। ਅੱਜ ਤੋਂ ਬਾਅਦ ਮੈਂ ਉੱਥੋਂ ਕੋਈ ਚੀਜ਼ ਨਹੀਂ ਲਊਂਗੀ, ਜੋ ਕੁਝ ਲੈਣਾ ਇੱਥੋਂ ਹੀ ਲਊਂਗੀ।
ਹਾਂ, ਇਹਨਾਂ ਨਾਲ ਗੱਲ ਕਰੋ, ਠੀਕ ਹੈ? ਤੇ ਘਬਰਾਈ ਨਾ, ਜੇ ਤੈਨੂੰ ਗੁੱਸਾ ਵੀ ਕਰਨਗੇ ਨਾ, ਘਬਰਾਉਣਾ ਨਹੀਂ ਤੂੰ, ਠੀਕ ਹੈ ਦੀਦੀ?
ਹੁਣ ਨਹੀਂ ਮੈਨੂੰ ਡਰ ਲੱਗਦਾ, ਪਹਿਲੇ ਲੱਗਦਾ ਹੁੰਦਾ ਸੀ।
ਕੋਈ ਗੱਲ ਨਹੀਂ, ਇਦਾਂ ਹੀ ਤੁਸੀਂ ਹੌਲੀ ਹੌਲੀ ਦਲੇਰ ਬਣ ਜਾਣਾ ਵਾ। ਦੀਦੀ, ਮੈਨੂੰ ਲੱਗਦਾ ਬਾਹਰ ਗੇਟ ਖੜਕਿਆ ਵਾ, ਚੱਲ ਵੇਖੀਏ ਕੀ ਗੱਲ ਹੈ।
ਪੁੱਤ, ਧਿਆਨ ਨਾਲ, ਧਿਆਨ ਨਾਲ, ਬੜਾ ਮਹਿੰਗਾ ਈ ਟੇਬਲ। ਇੱਧਰ ਨੂੰ ਕਰ। ਆਏ ਹਾਏ, ਤੈਨੂੰ ਸੁਣਨ ਡਿਆ? ਇੱਧਰ ਨੂੰ ਕਰ ਥੋੜਾ ਜਿਹਾ। ਇਹ ਆ ਮਾੜਾ ਜਿਹਾ ਖਸਕਾ, ਧੱਕਾ ਲਾ, ਧੱਕਾ। ਹਾਂ, ਬਸ, ਬਸ।
ਇਹ ਕੀ ਲਵਾਈ ਜਾਂਦੇ ਆ? ਇਹ ਕੀ ਲਵਾਉਣ ਡਏ ਆ?
ਕਿਹੜਾ ਨੁੱਕਰ ਜਿਹਦੇ ਕਾਕਾ, ਨੁੱਕਰ ਵਾਲੇ ਵੇਖ ਨਾ।
ਕਿਹੜਾ ਟੇਬਲ ਆ ਗਿਆ ਵਾ?
ਸ਼ੰਮੀ, ਸੋਫਾ? ਸੋਫਾ ਕਿੰਨੇ ਮੰਗਾਇਆ ਵਾ?
ਸੋਫਾ? ਸੋਫਾ ਕੌਣ ਲੈ ਕੇ ਆਇਆ?
ਇਹ
ਤੇਰੀ ਮੰਮੀ ਨੂੰ ਕਿਹਾ ਵੀ ਕੋਈ ਚੀਜ਼ ਨਾ ਭੇਜਿਓ, ਮੈਨੂੰ ਲੱਗਦਾ ਉਹਨਾਂ ਨੇ ਭੇਜਤਾ ਵਾ ਫਿਰ।
ਮੇਰੀ ਮੰਮੀ ਨੂੰ? ਸ਼ੁਦੈਣ ਨੇ?
ਤੇ ਲੈ, ਹੋਰ ਕਿੰਨੇ ਭੇਜਣਾ ਵਾ ਸ਼ੰਮੀ?
ਭੈਣਾ, ਆਪ ਲਿਆਏ ਹੋਣਗੇ।
ਜਾ ਕੰਮ ਕਰ।
ਵੇ ਧਿਆਨ ਨਾਲ ਕਾਕਾ, ਇਹ ਪਤਾ ਕਿੰਨਾ ਮਹਿੰਗਾ ਹੈਗਾ। ਚੱਲ, ਜਾਓ, ਜਾਓ, ਜਾਓ ਹੁਣ। ਜਾਓ, ਜਾਓ। ਠੀਕ ਹੈ, ਠੀਕ ਹੈ, ਬਸ ਸਤਿ ਸ੍ਰੀ ਅਕਾਲ, ਜਾਓ, ਜਾਓ। 200 ਰੁਪਇਆ ਵਧਾਈ ਦਿੱਤੀ, ਕਿੰਨੇ ਖੁਸ਼ ਹੋ ਗਏ ਆ। ਹਾਂ, ਹੁਣ ਬਣੀ ਜਾਂਦਾ ਮੇਰਾ ਹੌਲੀ ਹੌਲੀ ਘਰ। ਉਹ ਸੋਫਿਆਂ ਦਾ ਬਹੁਤਾ ਹੀ ਬੁਰਾ ਹਾਲ ਸੀ, ਸਾਰੇ ਥੱਲੇ ਟੁੱਕੇ ਸੀ ਚੂਹੇ ਨੇ। ਕਦੀ ਕੰਬਲ ਵਿਛਾਨੀ ਸੀ, ਕਦੀ ਚਾਦਰਾਂ ਵਿਛਾਂਦੀ ਸੀ, ਤੇ ਫੇਰ ਮਸਾਂ ਬਹਿਣ ਯੋਗ ਹੋਏ ਸੀ ਕਿਤੇ ਸੋਫੇ। ਇਹਨਾਂ ਦਾ ਕਿਤੇ ਨਜ਼ਾਰਾ ਹੀ। ਵਾਹਵਾ ਪੋਲੇ ਪੋਲੇ। ਹੋਰ ਗੱਲਾਂ ਦੀਆਂ ਗੱਲਾਂ, ਰੰਗ ਬੜਾ ਸੋਹਣਾ। ਲੈ, ਆਹ ਤਾਂ ਟੇਬਲ ਵਾਹਵਾ ਵੱਡਾ, ਭਾਵੇਂ ਚੜ੍ਹਦੇ ਕੋਈ ਇਹਦੇ ਤੇ ਸੌਂ ਜਾਵੇ। ਦੀਵਾਨ ਜਿੱਡਾ ਦਾ ਟੇਬਲ ਹੈ, ਬਹੁਤਾ ਹੀ ਸੋਹਣਾ ਰੰਗ ਹੈ।
ਮੰਮੀ ਜੀ, ਸੋਫਾ, ਟੇਬਲ।
ਕਿੰਨਾ ਸੋਹਣਾ ਨਾ ਸ਼ੰਮੀ?
ਸੋਹਣਾ ਤੇ ਹੈਗਾ ਦੀਦੀ, ਪਰ ਇਹ ਕਿੰਨੇ ਭੇਜਤਾ? ਮੰਮੀ, ਅਮਨ ਲੈ ਕੇ ਆਏ ਆ ਕਿ ਰਾਜੂ ਭਾਜੀ, ਕਿ ਤੁਸੀਂ ਮੰਗਵਾਇਆ?
ਲੈ ਪੁੱਤ, ਤੈਨੂੰ ਨਹੀਂ ਪਤਾ? ਮੈਂ ਤਾਂ ਸੋਚਿਆ ਤੈਨੂੰ ਪਤਾ ਹੋਏਗਾ।
ਕੀ ਪਤਾ ਮੰਮੀ ਜੀ?
ਐਵੇਂ ਆਪਣੀ ਸੱਸ ਨਾਲ ਮਜ਼ਾਕ ਨਾ ਕਰ।
ਨਹੀਂ ਮੰਮੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਮੈਂ ਸੋਫਾ ਪੁੱਛਣ ਡਈ, ਕਿੰਨੇ ਮੰਗਵਾਇਆ?
ਪੁੱਤਰ, ਭੋਲੀ ਕਿਉਂ ਬਣਨ ਡਈ ਮੇਰੀ ਧੀਏ? ਤੈਨੂੰ ਤਾਂ ਪਤਾ ਸੋਫਾ ਕਿੱਥੋਂ ਆਇਆ।
ਮੰਮੀ ਜੀ, ਉਹਨੂੰ ਕਿੱਥੇ ਪਤਾ ਵਾ? ਦੱਸੋਗੇ ਫੇਰ ਹੀ ਪਤਾ ਲੱਗੂਗਾ।
ਤੂੰ ਚੁੱਪ ਕਰ, ਤੈਨੂੰ ਵਿੱਚ ਬੋਲਣ ਦੀ ਲੋੜ ਹੈਗੀ ਹੈ? ਤੈਨੂੰ ਪਤਾ ਨਾ ਪੁੱਤ ਸੋਫਾ ਕਿੱਥੋਂ ਆਇਆ?
ਚੱਲ, ਮੈਂ ਦੱਸ ਦਿੰਨੀ।
ਦੱਸੋ ਮੰਮੀ।
ਜਿਹੜੇ ਸੋਫਾ ਲਾਹ ਕੇ ਗਏ ਨਾ, ਉਹ ਦੱਸਣ ਡਏ ਸੀ ਕਿ ਤੇਰੀ ਮੰਮੀ ਨੇ ਸੋਫਾ ਭੇਜਿਆ।
ਹਾਂਜੀ। ਮੰਮੀ ਜੀ ਨੇ?
ਆਹੋ।
ਤੈਨੂੰ ਮੈਂ ਕਿਹਾ ਸੀ ਨਾ ਸ਼ੰਮੀ, ਉਹਨਾਂ ਨੇ ਹੀ ਭੇਜਿਆ ਹੋਣਾ ਵਾ। ਹੋਰ ਕਿਹਨੇ ਭੇਜਣਾ?
ਅੱਜ ਰਾਤੀ ਨਾ ਮੈਂ ਉਸ ਸੋਫੇ ਤੇ ਸੋਣਾ ਜੇ। ਕਿੱਡਾ ਸੋਹਣਾ ਸੋਹਣਾ।
ਸੋਹਣਾ ਹੈ ਮੰਮੀ, ਬਹੁਤ ਸੋਹਣਾ ਹੈ।
ਕਿੱਡੀ ਕਰਮਾਂ ਵਾਲੀ ਮੇਰੀ ਨੂੰਹ ਆਈ ਆ। ਨੀ ਅਮਨ ਨੂੰ ਪਤਾ ਨਹੀਂ ਕਿੱਥੋਂ ਲੱਭ ਗਈ ਐਡੀ ਵਧੀਆ ਨੂੰਹ ਮੇਰੀ, ਹੈਂ। ਰੰਗ ਵੇਖ, ਵੇਖ ਕਿੱਡਾ ਸੋਹਣਾ ਹੈਗਾ ਈ।
ਹਾਂਜੀ।
ਗੱਦੀਆਂ ਵੇਖ, ਆ ਲੱਕ ਪਿੱਛੇ ਲੈਣ ਨੂੰ ਬੜਾ, ਲੱਕ ਨੂੰ ਬੜਾ, ਜਿਹੜਾ ਮੇਰਾ ਲੱਕ ਦਰਦ ਹੁੰਦਾ ਨਾ, ਆ ਗੱਦੀ ਨੂੰ ਮੈਂ ਲਿਆ ਕਰਨੀ ਲੱਕ ਪਿੱਛੇ। ਹਾਂ, ਇਹਦੇ ਬਹਿ ਕੇ ਚਾਹ ਪੀਵਾਂਗੇ ਨਾ ਤੇ ਬੜਾ ਮਜ਼ਾ ਆਏਗਾ। ਨਾਲ ਖਾਵਾਂਗੇ ਲਸਣ ਵਾਲਾ ਭੁਜੀਆ, ਮਜ਼ਾ ਆ ਜਾਣਾ। ਓਹੋ ਹੋ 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 ਹੋ। ਉਹ ਟੁੱਟੇ ਸੋਫੇ ਤੇ ਤਾਂ ਲੱਕ ਦੁਖਣ ਲੱਗ ਪਿਆ ਸੀ।
ਕੁਛ ਨਾ ਭੇਜੋ। ਤੇ ਮੈਂ ਇੱਥੇ ਹੀ ਸੌਂ ਜਾਣਾ ਜ਼ਿਆਦਾਤਰ।
ਇਹ ਸ਼ੰਮੀ, ਵਿਮਲ, ਇੰਜ ਕਰ, ਜਦੋਂ ਕਹਿੰਦੇ ਨਾ ਘਰ ਕੋਈ ਸਗਨਾਂ ਵਾਲੀ ਚੀਜ਼ ਆਵੇ ਨਾ, ਤੇ ਅੱਜ ਮਿੱਠੇ ਚੌਲ ਬਣਾ ਲਈਂ, ਜਿਹਨੂੰ ਕਹਿੰਦੇ ਜਰਦਾ। ਜਾ ਬਣਾ ਜਾ ਕੇ, ਨਾਲ ਗਿਰੀਆਂ ਗੁਰੀਆਂ ਪਾ ਲਈਂ। ਵੇਖੀਂ ਖੋਪਾ ਹੈਗਾ ਕਿ ਨਹੀਂ ਹੈਗਾ?
ਮੰਮੀ, ਸਾਰਾ ਕੁਝ ਮੁੱਕਾ ਵਾ, ਕੁਛ ਨਹੀਂ ਹੈਗਾ ਘਰੇ।
ਹਾਏ ਹਾਏ, ਕਦੀ ਤੇ ਕਹਿ ਦਿਆ ਕਰ ਘਰ ਹੈਗਾ, ਜਦੋਂ ਵੇਹਨੀ ਮੁੱਕਾ।
ਤੇ ਤੁਸੀਂ ਸੌਦਾ ਲਿਆਉਂਦੇ ਹੀ ਨਹੀਂ ਹੋ ਤੇ।
ਜੇ ਨਹੀਂ ਹੋਊਗਾ ਘਰ ਤੇ ਉਹ ਤਾਂ ਹੀ ਕਹਿਣ ਡੇ ਨੇ ਵਿਚਾਰੇ। ਜੇ ਘਰੇ ਚੀਜ਼ਾਂ ਹੋਣਗੀਆਂ ਤੇ ਉਹ ਤੁਹਾਨੂੰ ਕਿਉਂ ਕਹਿਣਗੇ ਵੀ ਚੀਜ਼ਾਂ ਹੈਗੀਆਂ ਨਹੀਂ ਰਸੋਈ 'ਚ? ਜੇ ਹੋਣਗੀਆਂ ਤੇ ਹੋਣਗੀਆਂ ਹੀ ਕਹਿਣਗੇ।
ਸ਼ੰਮੀ, ਮੰਮੀ ਨੂੰ ਫੋਨ ਕਰਕੇ ਕਹਿ ਕਿ ਸੌਦਾ ਵੀ ਸੁੱਟ ਜਾਣ, ਮੁੱਕਾ ਵਾ।
ਐਵੇਂ ਮਜ਼ਾਕ ਨਾ ਕਰ। ਅੱਛਾ, ਚੱਲ ਮੈਂ ਚੌਲ ਲੈ ਕੇ ਆਨੀ। ਸ਼ੰਮੀ, ਮੇਰੇ ਕੋਲ ਨਾ 500 ਦਾ ਨੋਟ ਆ, ਤੂੰ 100 ਕੁ ਰੁਪਈਆ ਮੈਨੂੰ ਦੇ ਦੇ ਜੇ ਹੈਗਾ ਤਾਂ। ਦੇ ਦੇ, ਦੇ ਦੇ।
ਮੰਮੀ ਜੀ, ਮੇਰੇ ਕੋਲ ਵੀ 500 ਦਾ ਹੀ ਨੋਟ ਆ, ਟੁੱਟੇ ਪੈਸੇ ਨਹੀਂ ਹੈਗੇ ਜਿਹੜੇ ਮੈਂ ਤੁਹਾਨੂੰ ਦੇ ਦਾਂ ਚੌਲ ਲਿਆਉਣ ਲਈ।
ਅੱਛਾ, ਇੰਜ ਕਰ ਤੂੰ ਨਾ ਵਿਮਲ, ਮੈਨੂੰ ਪਰਚੀ ਲਿਖ ਦੇ, ਮੈਂ ਜਾਨੀ ਦੁਕਾਨ ਤੇ। ਉਹ ਕੀ ਕਹਿੰਦੇ ਹੁੰਦੇ ਆ, ਉਹ ਜਿਹੜਾ ਕਰਦੇ ਸਕੈਨ ਜਿਹਾ ਮੋਬਾਈਲ ਤੋਂ, ਉਹਨੂੰ ਮੈਂ ਕਹਾਂਗੀ ਤੇਰੇ ਨੰਬਰ ਤੇ ਕਰ ਦੇ, ਤੂੰ ਫਿਰ ਉਹਨੂੰ ਪੈਸੇ ਸੈਂਡ ਕਰ ਦੇਈਂ।
ਨਹੀਂ ਨਹੀਂ ਮੰਮੀ ਜੀ, ਮੇਰਾ ਨੰਬਰ ਨਾ ਕਿਤੇ ਵੀ ਦਿਓ। ਅਮਨ ਨੇ ਸਖਤ ਮਨਾ ਕੀਤਾ ਵਾ ਮੇਰਾ ਨੰਬਰ ਦੇਣ ਤੋਂ। ਮੰਮੀ, ਬਣਾ ਲਓ ਫਿਰ ਮਿੱਠੇ ਚੌਲ। ਮੈਂ 1 ਮਿੰਟ ਮੰਮੀ ਨੂੰ ਫੋਨ ਕਰਕੇ ਆਈ।
ਆ ਗੱਲ ਸੁਣਨੀ ਮੇਰੀ, ਤੇਰੀ ਕੀ ਅੱਜ ਕੱਲ੍ਹ ਉਹਦੇ ਨਾਲ ਕਿਟਮਿਟ ਕਿਟਮਿਟ ਚੱਲਦੀ ਆ, ਹੈਂ?
ਕਿਉਂ?
ਕੀ ਗੱਲ ਆ?
ਮੈਂ ਉਹਦੇ ਨਾਲ ਗੱਲ ਨਹੀਂ ਕਰ ਸਕਦੀ?
ਨਹੀਂ, ਗੱਲ ਨਹੀਂ ਕਰ ਸਕਦੀ। ਤੈਨੂੰ ਪਤਾ ਸੌਦਾ ਮੇਰੇ ਸਟੋਰ 'ਚ ਵਾਧੂ ਪਿਆ ਹੋਇਆ, ਤੇ ਜੇ ਮੈਂ ਲੈ ਆਵਾਂਗੀ ਹੋਰ ਤਾਂ ਤੈਨੂੰ ਇਹਦੇ 'ਚ ਕੀ ਤਕਲੀਫ ਆ?
ਤੇ ਮੰਮੀ, ਜਿਹੜਾ ਸਟੋਰ 'ਚ ਰੱਖਿਆ ਵਾ, ਉਹ 'ਚ ਭਾਵੇਂ ਸੁੰਡੀਆਂ ਪੈ ਜਾਣ, ਮੁੜ ਕੇ ਤੁਸੀਂ ਉਹਨੂੰ ਸੁੱਟੋ ਤੇ ਹੋਰ ਨਵਾਂ ਲੈ ਆਓ। ਆਹ ਕੀ ਗੱਲ ਹੋਈ?
ਵਿਮਲ, ਲੈ, ਇਹ ਤਾਂ ਵਿਮਲ ਦੀਆਂ ਟੌਰਾਂ ਹੀ ਬੜੀਆਂ ਹੋ ਗਈਆਂ, ਸੂਟ ਨਾਲ ਮੈਚਿੰਗ ਲੱਗ ਪਈ ਕਾਂਟੇ ਪਾਣ। ਇਹ ਕਿਹਨੇ ਲੈ ਕੇ ਦਿੱਤੇ ਤੈਨੂੰ? ਮੈਂ ਤਾਂ ਤੈਨੂੰ ਕੋਈ ਪੈਸਾ ਨਹੀਂ ਦਿੱਤਾ, ਨਾ ਤੈਨੂੰ ਰਾਜੂ ਨੇ ਦਿੱਤਾ। ਬਿੰਦੀ ਵੀ ਮੈਚਿੰਗ, ਵਾਹ।
ਕਿਉਂ ਮੰਮੀ, ਤੁਸੀਂ ਕੁਝ ਪੈਸੇ ਨਹੀਂ ਦਓਗੇ ਤੇ ਜਾਂ ਤੁਹਾਡੇ ਪੁੱਤ ਨਹੀਂ ਦੇਣਗੇ ਤੇ ਕੀ ਗੱਲ, ਮੈਨੂੰ ਕੱਪੜਾ ਲੀੜਾ ਨਹੀਂ ਹੈਗਾ ਮੇਰੇ ਕੋਲ? ਮੇਰੇ ਕੋਲ ਬੜਾ ਕੁਛ ਆ। ਨਾਲੇ ਮੈਂ ਤੇ Shammi ਗਈਆਂ ਸੀ ਸ਼ਾਪਿੰਗ ਕਰਨ ਪਰਸੋਂ, ਉਦੋਂ ਹੀ ਮੈਂ ਲੈ ਕੇ ਆਈ ਆ ਤੇ ਭਾਬੀ ਨੇ ਰਾਤ ਰਾਤ ਹੀ ਸੀਤਾ ਮੇਰਾ ਸੂਟ।
ਕੁਝ ਪੁੱਤਰ ਜ਼ਿਆਦਾ Shammi Shammi ਨਹੀਂ ਹੋਣ ਲੱਗ ਪਈ? ਜ਼ਿਆਦਾ ਭਾਬੀ ਭਾਬੀ ਨਹੀਂ ਹੋਣ ਲੱਗ ਪਈ? ਅੱਗੇ ਤਾਂ ਜਿਹੜੇ ਕੱਪੜੇ ਲੈ ਕੇ ਆਂਦੀ ਹੁੰਦੀ ਸੀ, ਸਾਰਿਆਂ ਨਾਲੋਂ ਪਹਿਲਾਂ ਮੈਨੂੰ ਦਿੰਦੀ ਹੁੰਦੀ ਸੀ ਕਿ ਮੰਮੀ ਜੀ, ਤੁਸੀਂ ਲੈ ਲਓ ਜਿਹੜੇ ਕੱਪੜੇ ਲੈਣੇ ਆ। ਤੇ ਐਤਕੀ ਤੂੰ ਮੈਨੂੰ ਵਿਖਾਏ ਨਹੀਂ ਤੇ ਆਪ ਹੀ ਸਵਾ ਲਏ।
ਲੈ ਮੰਮੀ, ਹੁਣ ਸਾਰੀ ਉਮਰ ਮੈਂ ਤੁਹਾਨੂੰ ਹੀ ਦਈ ਜਾਵਾਂ? ਮੈਂ ਕੁਛ ਨਹੀਂ ਪਾਉਣਾ? ਤੁਸੀਂ ਤੇ ਨਾਲੇ ਪਾ ਲਏ ਹੋਣਗੇ ਹੁਣ ਤੁਸੀਂ ਕੱਪੜੇ, ਤੇ ਮੇਰੀ ਤੇ ਹੁਣ ਉਮਰ ਆ ਕੱਪੜੇ ਪਾਉਣ ਦੀ।
ਬਸ ਕਰ ਜਾ, ਇੱਧਰ ਉੱਧਰ ਕਿਤੇ ਲੱਗਦਾ ਚਪੇੜਾਂ ਤੈਨੂੰ ਬੜੀ ਜਲਦੀ ਭੁੱਲ ਜਾਂਦੀਆਂ। ਤੈਨੂੰ ਨਾ ਰੋਟੀ ਵਾਂਗੂ ਰੋਜ਼ ਦੀਆਂ ਚਪੇੜਾਂ ਦੋ ਨਾਸ਼ਤੇ 'ਚ ਤੈਨੂੰ ਮਿਲਣੀਆਂ ਚਾਹੀਦੀਆਂ। ਇਹ ਪਾਵਰ ਡੋਜ਼ ਤੈਨੂੰ ਮਿਲਣੀ ਚਾਹੀਦੀ ਆ, ਤਦ ਹੀ ਸਾਰਾ ਦਿਨ ਤੇਰੀ ਮੱਤ ਰਹਿੰਦੀ ਆ।
ਮੰਮੀ ਜੀ, ਇਹ ਤੁਹਾਡੀ ਗਲਤਫਹਿਮੀ ਆ। ਹੁਣ ਕਿਤੇ ਨਾ ਚਪੇੜਾਂ ਮਾਰ ਨਾ ਦਿਓ, ਐਵੇਂ ਪਛਤਾਓਗੇ ਬਹਿ ਕੇ।
ਬਸ ਜਸਵੀਰ ਕੌਰੇ, ਤੂੰ ਗਈ ਕੰਮ ਤੋਂ। ਜਿੰਨੇ ਸਾਰੀ ਉਮਰ ਮੇਰੇ ਅੱਗੇ ਜ਼ਬਾਨ ਨਹੀਂ ਸੀ ਖੋਲੀ, ਤੇ ਹੁਣ ਮੈਨੂੰ ਧਮਕੀ ਦੇ ਕੇ ਚਲੀ ਗਈ ਆ ਕਿ ਕਿਤੇ ਮਾਰ ਨਾ ਪਿਓ। ਜਾਂ ਤਾਂ ਫਿਰ ਮੈਂ ਹੋਰ ਲੜਾਕੀ ਹੋ ਜਾਵਾਂ, ਹੋਰ ਤੇਜ਼ ਹੋ ਜਾਵਾਂ, ਤੇ ਜਾਂ ਫਿਰ ਬਿਲਕੁਲ ਸੁਸਰੀ ਹੋ ਜਾਵਾਂ। ਚੱਲ ਦਫਾ ਕਰ। ਸੋਫੇ ਤੇ ਆ ਗਏ। ਹੌਲੀ ਹੌਲੀ ਹੁਣ ਕਹਿ ਕੇ ਘਰ ਦੀਆਂ ਚੀਜ਼ਾਂ ਵੀ ਬਣਾ ਲੈਣੀਆਂ। ਚੱਲ, ਹਾਏ, ਬੜੇ ਭੋਲੇ। ਰਾਜੀ ਰਹਿਣ Shammi ਤੇਰੇ ਪੇਕੇ, ਪਰ ਓਨਾ ਚਿਰ ਹੀ ਜਿੰਨਾ ਚਿਰ ਮੈਨੂੰ ਦੇਣ ਡਏ ਆ।
ਮੰਮੀ ਦਾ ਵੀ ਨਾ ਕੋਈ ਹਾਲ ਨਹੀਂ ਆ। ਕਿਹਾ ਵੀ ਆ ਕਿ ਚੁੱਕਦੇ ਨਹੀਂ ਪਏ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ ਨੇ?
ਬਸ ਠੀਕ ਹੈ ਮੰਮੀ, ਤੁਸੀਂ ਸੁਣਾਓ?
ਬਸ ਸਭ ਵਧੀਆ।
ਮੰਮੀ, ਸੋਫਾ ਭੇਜਿਆ ਜੇ?
ਸੋਫਾ ਭੇਜਿਆ ਜੇ, ਸਰਪ੍ਰਾਈਜ਼ ਨਹੀਂ ਸੀ ਤੈਨੂੰ? ਮੈਂ ਕਿਹਾ ਸਰਪ੍ਰਾਈਜ਼ ਤੈਨੂੰ ਦਾਂਗੀ, ਖੁਸ਼ ਹੋ ਜਾਏਗੀ ਤੂੰ।
ਹਾਂਜੀ ਮੰਮੀ, ਠੀਕ ਹੈ, ਸੋਹਣਾ ਹੈ ਬਹੁਤ।
ਤੈਨੂੰ ਬਿਨਾਂ ਦੱਸੇ, ਬਿਨਾਂ ਪੁੱਛੇ ਮੈਂ ਤੈਨੂੰ ਭੇਜਤਾ।
ਹਾਂ ਮੰਮੀ, ਬਹੁਤ ਵਧੀਆ ਵਾ, ਕਲਰ ਕੁਲਰ ਬਹੁਤ ਸੋਹਣਾ ਵਾ ਤੇ।
ਅੱਛਾ ਲੱਗਾ?
ਹਾਂਜੀ ਹਾਂਜੀ ਮੰਮੀ, ਬਹੁਤ ਸੋਹਣਾ ਵਾ।
ਤੇਰਾ ਫੇਵਰੇਟ ਕਲਰ ਹੈ।
ਠੀਕ ਹੈ। ਮੰਮੀ, ਤੁਸੀਂ ਸਵੇਰੇ ਘਰੇ ਹੋਣਾ ਵਾ ਨਾ, ਮਾਸੀ ਵੱਲ ਤੇ ਨਹੀਂ ਜਾਣਾ?
ਨਹੀਂ, ਮੈਂ ਘਰ ਹੀ ਹੋਵਾਂਗੀ। ਕੀ ਗੱਲ?
ਚਲੋ ਠੀਕ ਆ। ਹਾਂਜੀ, ਮੈਂ ਨਾ ਕੱਲ ਘਰੇ ਆਉਣਾ ਜੇ ਥੋੜੀ ਦੇਰ ਵਾਸਤੇ, ਮੈਨੂੰ ਨਾ ਕੰਮ ਆ ਥੋੜਾ ਜਿਹਾ ਤੁਹਾਡੇ ਨਾਲ।
ਤੇ ਆ ਜੀ, ਕੋਈ ਗੱਲ ਨਹੀਂ, ਮੈਂ ਇਹ ਵੀ ਪੁੱਛਣ ਦੀ ਕਿਹੜੀ ਲੋੜ ਹੈ? ਮੈਂ ਘਰੇ ਹੋਣਾ ਕਿ ਨਹੀਂ ਹੋਣਾ?
ਨਹੀਂ, ਮੈਂ ਕਿਹਾ ਤੁਸੀਂ ਮਾਸੀ ਵੱਲ ਤੇ ਨਹੀਂ ਜਾਣਾ। ਹਾਂਜੀ, ਬੋਲੋ।
ਨਹੀਂ ਨਹੀਂ, ਤੇ ਸੱਸ ਤੇਰੀ ਖੁਸ਼ ਹੋਈ ਸੋਫਾ ਵੇਖ ਕੇ ਕਿ ਨਹੀਂ?
ਬੜੀ ਖੁਸ਼ ਆ ਮੰਮੀ, ਉਹ ਤੇ ਜਦੋਂ ਦਾ ਸੋਫਾ ਘੱਲਿਆ ਵਾ ਨਾ, ਸੋਫੇ ਤੇ ਉੱਥੇ ਬੈਠੀ ਪੈਲਾਂ ਪਾਉਣ ਡਈ ਸੋਫੇ ਤੇ ਬਹਿ ਬਹਿ ਕੇ। ਆਹ।
ਚੱਲ ਕੋਈ ਖੁਸ਼ ਹੋ ਗਈ ਨਾ, ਬਸ ਇੰਨਾ ਹੀ ਬਹੁਤ ਹੈ।
ਠੀਕ ਹੈ ਮੰਮੀ।
ਚੱਲ ਕੋਈ ਗੱਲ ਨਹੀਂ, ਛੋਟੇ ਛੋਟੇ ਸਰਪ੍ਰਾਈਜ਼ ਦਿੰਦੇ ਰਹੋ ਨਾ, ਚੰਗੇ ਲੱਗਦੇ ਨੇ। ਤੂੰ ਖੁਸ਼ ਹੋਈ ਕਿ ਨਹੀਂ ਹੋਈ, ਮੈਨੂੰ ਬਸ ਮੇਨ ਗੱਲ ਦੱਸ।
ਨਹੀਂ ਨਹੀਂ ਮੰਮੀ ਜੀ, ਮੈਂ ਬਹੁਤ ਖੁਸ਼ ਹਾਂ, ਪਰ ਮੈਨੂੰ ਪਤਾ ਹੀ ਨਹੀਂ ਸੀ ਕਿ ਤੁਸੀਂ ਸੋਫਾ ਭੇਜਣਾ। ਚਲੋ ਕੋਈ ਗੱਲ ਨਹੀਂ, ਮੈਂ ਘਰ ਆ ਕੇ ਕੱਲ ਗੱਲ ਕਰਦੀ ਤੁਹਾਡੇ ਨਾਲ, ਠੀਕ ਆ ਮੰਮੀ?
ਠੀਕ ਹੈ, ਸਭ ਠੀਕ ਠਾਕ ਹੈ ਨਾ?
ਹਾਂਜੀ ਹਾਂਜੀ ਮੰਮੀ, ਬਹੁਤ ਵਧੀਆ। ਚਲੋ ਮੈਂ ਆਉਣੀ ਸਵੇਰੇ।
ਠੀਕ ਹੈ ਮੇਰਾ ਬੱਚਾ, ਆ ਜੀਂ, ਹੈਂ, ਟਾਈਮ ਨਾਲ ਹੀ ਆ ਜੀਂ।
ਓਕੇ ਓਕੇ ਮੰਮੀ, ਓਕੇ, ਆਵਾਂਗੀ।
ਠੀਕ ਹੈ, ਓਕੇ ਮੇਰਾ ਬੱਚਾ, ਓਕੇ ਓਕੇ।
ਸਰਪ੍ਰਾਈਜ਼ ਦਿੱਤਾ ਆਖੇ। ਦਿੰਦੇ ਰਹੋ ਇਹਨਾਂ ਨੂੰ ਸਰਪ੍ਰਾਈਜ਼ ਚੌਥੇ ਪੰਜਵੇਂ ਦਿਨ, ਬੜੇ ਖੁਸ਼ ਆ ਫਿਰ। ਉਦੋਂ ਦੀ ਉੱਥੇ ਹੀ ਬੈਠੀ, ਹਿੱਲਣ ਹੀ ਨਹੀਂ ਡਈ ਸੋਫੇ ਤੋਂ। ਸੋਫਾ ਭਾਵੇਂ ਬਿਠਾ ਕੇ ਰੱਖ ਦਵੇ ਸਾਰਾ।